ਤਾਂ ਫਾਈਨਲੀ ਦੋਸਤੋ, ਦਸਵੀਂ ਜਮਾਤ ਦੇ ਵਿਦਿਆਰਥੀਆਂ ਦਾ ਆਪਾਂ ਰੀਅਲ ਪੇਪਰ ਲੈ ਕੇ ਆ ਚੁੱਕੇ ਹਾਂ, ਜਿਹੜਾ ਤੁਹਾਡਾ ਕੱਲ੍ਹ ਨੂੰ ਹੋਣਾ ਜੀ ਪੰਜਾਬੀ ਬੀ ਦਾ, ਠੀਕ ਹੈ। ਤੇ ਇਹ ਕੁਐਸਚਨ ਆਪਣੇ ਕੋਲ ਹੁਣੇ ਹੁਣੇ ਆਏ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਜਲਦੀ ਤੋਂ ਜਲਦੀ ਤੁਹਾਡੇ ਲਈ ਲਾਈਵ ਕਲਾਸ ਲਾ ਕੇ ਇਸ ਨੂੰ ਸੋਲਵ ਕਰਾ ਦਿੱਤਾ ਜਾਏ। ਇਸ ਕਰਕੇ ਤੁਹਾਡੇ ਲਈ ਇਸ ਦੀ ਫੁੱਲ ਸੋਲੂਸ਼ਨ ਲੈ ਕੇ ਆਏ ਹਾਂ। ਬਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵਾਚ ਕਰਨਾ, ਸਾਰਾ ਦਾ ਸਾਰਾ ਕੁਐਸਚਨ ਪੇਪਰ ਤੁਹਾਨੂੰ ਕੱਲ੍ਹ ਦਾ ਇਹੀ ਸੇਮ ਵੇਖਣ ਨੂੰ ਮਿਲੇਗਾ। ਬਸ ਵੀਡੀਓ ਨੂੰ ਸਕਿਪ ਨਾ ਕਰੋ। ਬਾਕੀ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਯਾਦ ਨਾਲ ਕਰਕੇ ਰੱਖ ਲੈਣਾ, ਕਿਉਂਕਿ ਜਿਹੜਾ ਤੁਹਾਡਾ ਨੈਕਸਟ ਪੇਪਰ ਉਹਨਾਂ ਦੀ ਰਿਵੀਜ਼ਨ ਵੀ ਆਪਾਂ ਇਸੇ ਤਰ੍ਹਾਂ ਆਪਣੇ ਚੈਨਲ ਤੇ ਤੁਹਾਨੂੰ ਕਰਾਵਾਂਗੇ। ਬਾਕੀ ਤੁਹਾਡਾ ਬਹੁਤਾ ਸਮਾਂ ਖਰਾਬ ਨਾ ਕਰਦੇ ਹੋਏ ਅੱਜ ਦੇ ਇਸ ਵਾਲੇ ਪੇਪਰ ਦੀ ਤੁਹਾਨੂੰ ਰਿਵੀਜ਼ਨ ਕਰਾਉਂਦੇ ਆ ਤੇ ਕੱਲਾ ਕੱਲਾ ਕੁਐਸਚਨ ਰਿਵਾਈਜ਼ ਕਰਾਵਾਂਗੇ। ਬਸ ਵੀਡੀਓ ਨੂੰ ਸਕਿਪ ਕਰਿਓ ਨਾ, ਠੀਕ ਹੈ, ਕਿਉਂਕਿ ਇਹੀ ਪੇਪਰ ਤੁਹਾਡੇ ਕੱਲ ਦੇ ਪੇਪਰ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗਾ। ਜਿਵੇਂ ਕਿ ਮੈਂ ਤੁਹਾਨੂੰ ਟੈਲੀਗ੍ਰਾਮ ਤੇ ਪੁੱਛਿਆ ਸੀਗਾ ਇਹੀ ਪੇਪਰ ਆਇਆ ਸੀ ਨਾ ਇੰਗਲਿਸ਼ ਦਾ, ਤੁਸੀਂ ਕਿਹਾ ਸੀ ਹਾਂ, ਤੇ ਇਸ ਲਈ ਇਹ ਵੀ ਪੇਪਰ ਤੁਹਾਨੂੰ ਕੱਲ੍ਹ ਨੂੰ ਵੇਖਣ ਨੂੰ ਮਿਲੇਗਾ। ਇਸ ਕਰਕੇ ਵੀਡੀਓ ਨੂੰ ਸਕਿਪ ਨਾ ਕਰਿਓ, ਵੇਖੋ। ਤੇ ਬਾਕੀ ਵੇਖੋ ਜੀ, ਪਹਿਲਾ ਕੁਐਸਚਨ ਆਪਾਂ ਦਿੱਤਾ ਭਾਸ਼ਾ ਦਾ ਸ਼ੁੱਧ ਤੇ ਮਿਆਰੀ ਰੂਪ ਨੂੰ ਸਮਝਣ ਲਈ ਕੀ ਜ਼ਰੂਰੀ ਹੈ, ਠੀਕ ਹੈ। ਇਸ ਦਾ ਰਾਈਟ ਆਨਸਰ ਹੈ ਆਪਣੇ ਕੋਲ ਵਿਆਕਰਨ, ਠੀਕ ਹੈ। ਭਾਸ਼ਾ ਸ਼ੁੱਧ ਤੇ ਆਪਣੇ ਕੋਲ ਮਿਆਰੀ ਰੂਪ ਸਮਝਣ ਲਈ ਸਾਨੂੰ ਵਿਆਕਰਨ ਦੀ ਪੜ੍ਹਾਈ ਜ਼ਰੂਰੀ ਹੈ। ਸਿੰਪਲੀ ਤੁਸੀਂ ਵਿਆਕਰਨ ਲਿਖਣਾ। ਬਾਕੀ ਉਹ ਕਿਹੜਾ ਸਾਧਨ ਹੈ ਜਿਸ ਤਰ੍ਹਾਂ ਮਨੁੱਖ ਆਪਣੇ ਵਿਚਾਰਾਂ ਤੇ ਭਾਵਾਂ ਨੂੰ ਦੂਜਿਆਂ ਤੱਕ ਪਹੁੰਚਾਉਂਦਾ ਜੀ, ਇਹ ਹੈਗੀ ਆਪਣੇ ਕੋਲ ਭਾਸ਼ਾ। ਸਿੰਪਲੀ ਤੁਸੀਂ ਭਾਸ਼ਾ ਇਸ ਕੁਐਸਚਨ ਦਾ ਆਨਸਰ ਲਿਖਣਾ। ਤੇ ਨੈਕਸਟ ਹੀ ਆਪਣੇ ਕੋਲ ਵਿਆਕਰਨ ਅਨੁਸਾਰ ਮੂੰਹ ਵਿੱਚੋਂ ਨਿਕਲਣ ਵਾਲੀ ਆਵਾਜ਼ ਨੂੰ ਕੀ ਕਹਿੰਦੇ ਆ, ਤੇ ਉਹ ਵੇਖਦੇ ਹਾਂ ਜੀ ਇਸ ਵਾਲੇ ਕੁਐਸਚਨ ਦਾ ਆਨਸਰ ਹੈ ਵਿਆਕਰਨ ਅਨੁਸਾਰ ਮੂੰਹ ਵਿੱਚੋਂ ਨਿਕਲਣ ਵਾਲੀ ਆਵਾਜ਼ ਨੂੰ ਜੋ ਹੈ ਧੁਨੀ ਕਹਿੰਦੇ ਆ। ਤੇ ਬਾਕੀ ਪਹਿਲੇ ਕੁਐਸਚਨ ਦਾ ਆਨਸਰ ਵਿਆਕਰਨ ਸੀ, ਇਸੇ ਸੈਕਿੰਡ ਦਾ ਸੀ ਆਪਣੇ ਕੋਲ ਭਾਸ਼ਾ, ਦੇਖ ਲਿਆ ਹੋਵੇਗਾ। ਬਾਕੀ ਫੋਰਥ ਹੈ ਜੀ, ਗੁਰਮੁਖੀ ਲਿਪੀ ਵਿੱਚ ਚਿੰਨ੍ਹ ਰਹਿਤ ਲੱਗਦਾ ਨਾਂ ਦੱਸਣਾ ਇਹ ਕੀ ਹੈ, ਠੀਕ ਹੈ। ਤੇ ਉਹ ਵੇਖਦੇ ਹਾਂ ਜੀ, ਦੇਖੋ ਇਹ ਆਪਣੇ ਕੋਲ ਕੁਐਸਚਨ ਹੈ, ਗੁਰਮੁਖੀ ਲਿਪੀ ਵਿੱਚ ਚਿੰਨ੍ਹ ਰਹਿਤ ਲੱਗਦਾ ਨਾਂ ਹੈ ਜੀ ਆਪਣੇ ਕੋਲ ਮੁਕਤਾ, ਠੀਕ ਹੈ। ਸਿੰਪਲੀ ਤੁਸੀਂ ਮੁਕਤਾ ਲਿਖਣਾਗਾ। ਬਾਕੀ ਨੈਕਸਟ ਕੁਐਸਚਨ ਵੇਖੋ ਜੀ, ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ, ਕਿੰਨੀਆਂ ਕਿਸਮਾਂ ਹੁੰਦੀਆਂ ਨੇ ਵਿਸ਼ੇਸ਼ਣ ਦੀਆਂ, ਉਹ ਵੇਖਦੇ ਹਾਂ ਆਪਣੇ ਕੋਲ। ਤੇ ਆਨਸਰ ਹੈ ਜੀ ਵਿਸ਼ੇਸ਼ਣ ਦੀ ਆਪਣੇ ਕੋਲ ਪੰਜ ਕਿਸਮਾਂ ਹੁੰਦੀਆਂ ਨੇ, ਯਾਨੀ ਕਿ ਵਿਸ਼ੇਸ਼ਣ ਆਪਣੇ ਕੋਲ ਪੰਜ ਪ੍ਰਕਾਰ ਦਾ ਹੁੰਦਾ ਹੈਗਾ। ਤੇ ਹੁਣ ਵੇਖਦੇ ਹਾਂ ਆਪਣੇ ਕੋਲ ਨੈਕਸਟ ਕੁਐਸਚਨ ਕਿਹੜਾ ਦਿੱਤਾ ਹੈ ਜੀ, ਜੋਗੀ ਸ਼ਬਦ ਦਾ ਇਸਤਰੀ ਲਿੰਗ ਰੂਪ ਵਿੱਚ ਲਿਖਣਾ ਹੈਗਾ ਆਪਣੇ, ਯਾਨੀ ਯੋਗੀ ਸ਼ਬਦ ਦਿੱਤਾ ਨਾ, ਉਸ ਨੂੰ ਆਪਾਂ ਨੇ ਲਿੰਗ ਬਦਲਣਾ ਹੈਗਾ ਆਪਾਂ ਨੇ, ਠੀਕ। ਤੇ ਉਹ ਵੇਖਦੇ ਹਾਂ ਜੀ ਇਸ ਦਾ ਮਤਲਬ ਕੀ ਬਣੇਗਾ ਆਪਣੇ ਕੋਲ ਲਿੰਗ ਬਦਲ ਕੇ, ਇਸ ਦਾ ਬਣੇਗਾ ਯੋਗੀ ਸ਼ਬਦ ਦੇ ਇਸਤਰੀ ਲਿੰਗ ਹੈ ਜੀ ਆਪਣੇ ਕੋਲ ਜੋਗਣ ਹੈ, ਠੀਕ। ਇਸ ਪ੍ਰਕਾਰ ਤੁਸੀਂ ਲਿਖਣਾ ਹੈ ਜੋਗਣ, ਦੇਖ ਲਿਓ। ਬਾਕੀ ਨੈਕਸਟ ਕੁਐਸਚਨ ਵੇਖੋ ਜੀ, ਜਿਸ ਸ਼ਬਦ ਦੇ ਇੱਕ ਤੋਂ ਵੱਧ ਅਰਥ ਹੋਣ ਉਸ ਨੂੰ ਕੀ ਕਹਿੰਦੇ ਆ, ਤੇ ਉਸ ਨੂੰ ਕਹਿੰਦੇ ਆ ਜੀ ਆਪਣੇ ਕੋਲ ਅਨੇਕ ਅਰਥ ਮੇ ਵੀ, ਹਨਾ। ਤੇ ਹਾਂ, ਅਨੇਕ ਅਰਥਕ ਸ਼ਬਦ ਕਹਿੰਦੇ ਜੀ ਉਹਨਾਂ ਨੂੰ ਜਿਸ ਸ਼ਬਦ ਦੇ ਇੱਕ ਤੋਂ ਵੱਧ ਮੀਨਿੰਗ ਨਿਕਲਣ, ਯਾਨੀ ਕਿ ਅਰਥ ਹੋਣ। ਤੇ ਨੈਕਸਟ ਕੁਐਸਚਨ ਹੈ ਜੀ ਆਪਣੇ ਕੋਲ, ਮੈਂ ਆਪ ਉਸ ਨੂੰ ਸਕਲ ਸੌਰੀ ਸਕੂਲ ਦੇ ਜਾਂਦੇ ਦੇਖਿਆ ਹੈ। ਹਾਂ, ਵਾਕ ਵਿੱਚ ਪੜਨਾਂਵ ਦੀ ਕਿਹੜੀ ਕਿਸਮ ਦੀ ਵਰਤੋਂ ਕੀਤੀ ਗਈ ਹੈ, ਇਹ ਆਪਾਂ ਨੂੰ ਦੱਸਣਾ ਹੈ। ਜੋ ਆਪਾਂ ਨੂੰ ਵਾਕ ਦਿੱਤਾ ਨਾ, ਮੈਂ ਆਪ ਉਸ ਨੂੰ ਸਕੂਲ ਜਾਂਦੇ ਵੇਖਿਆ, ਦੱਸਣਾ ਆਪਣੇ ਕਿਹੜੀ ਕਿਸਮ ਦਾ ਪੜਨਾਂਵ ਵਰਤਿਆ ਗਿਆ। ਤੇ ਵੇਖੋ ਜੀ, ਇਹ ਹੈਗੀ ਜੀ ਆਪਣੇ ਕੋਲ ਨਿੱਜਵਾਚਕ ਪੜਨਾਂਵ, ਇਸ ਦੀ ਕਿਸਮ ਵਰਤੀ ਗਈ ਹੈ ਨਿੱਜਵਾਚਕ ਪੜਨਾਂਵ, ਠੀਕ। ਤੇ ਹੁਣ ਵੇਖੋ ਜੀ ਨੈਕਸਟ ਕੁਐਸਚਨ ਆਪਾਂ ਨੂੰ ਕਿਹੜਾ ਦਿੱਤਾ ਗਿਆ ਹੈਗਾ, ਇਹ ਰਿਹਾ ਬੱਚੇ ਮੈਚ ਦੇਖਣ ਜਾ ਰਹੇ ਨੇ, ਵਾਕ ਦਾ ਕਾਲ ਰੂਪ ਕਿਹੜਾ ਹੈਗਾ ਇਹ ਦੱਸਣਾ ਹੈਗਾ ਆਪਾਂ ਨੇ। ਤੇ ਉਹ ਵੇਖਦੇ ਹਾਂ ਜੀ ਇਸ ਕੁਐਸਚਨ ਦਾ ਆਨਸਰ ਕੀ ਹੈ ਆਪਣੇ ਕੋਲ, ਬੱਚੇ ਮੈਚ ਦੇਖਣ ਜਾ ਰਹੇ ਹਨ, ਯਾਨੀ ਕਿ ਇਹ ਤਾਂ ਵਰਤਮਾਨ ਹੋ ਗਿਆ, ਜਾ ਰਹੇ ਹਨ, ਠੀਕ ਹੈ, ਯਾਨੀ ਕਿ ਪ੍ਰੈਜ਼ੈਂਟ ਹੈ। ਸਿੰਪਲੀ ਤੁਸੀਂ ਵਰਤਮਾਨ ਕਾਲ ਜੋ ਹੈ ਲਿਖ ਦੇਣਾ ਹੈਗਾ। ਬਾਕੀ ਨੈਕਸਟ ਵੇਖੋ ਜੀ ਆਪਣੇ ਕੋਲ ਕਿਹੜਾ ਕੁਐਸਚਨ ਦਿੱਤਾ ਗਿਆ ਆਪਣੇ ਕੋਲ, ਨੇਕੀ ਸ਼ਬਦ ਦਾ ਵਿਰੋਧੀ ਸ਼ਬਦ ਲਿਖਣਾ ਹੈਗਾ ਆਪਾਂ। ਨੇਕੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੁੰਦਾ ਜੀ ਆਪਣੇ ਕੋਲ, ਇਸ ਦਾ ਬਣੇਗਾ ਆਪਣੇ ਕੋਲ ਬਦੀ, ਠੀਕ ਹੈ। ਵਿਰੋਧੀ ਯਾਨੀ ਕਿ ਐਂਟੋਨੀਅਮ ਜਿਹਨੂੰ ਆਪਾਂ ਉਲਟ ਕਹਿੰਦੇ ਹਾਂ, ਹਨਾ, ਇਹ ਹੈਗਾ ਜੀ ਆਪਣੇ ਕੋਲ ਬਦੀ ਜੋ ਇਸ ਦਾ ਬਣੇਗਾ ਆਪਣੇ ਕੋਲ ਨੇਕੀ ਦਾ ਯਾਨੀ ਕਿ ਬਦੀ।
ਤੇ ਹੁਣ ਵੇਖੋ ਜੀ, ਆਪਣੇ ਕੋਲ ਦਸ ਕੁਐਸਚਨ ਦਿੱਤੇ ਗਏ ਸੀ, ਉਮੀਦ ਹੈ ਤੁਸੀਂ ਸਾਰੇ ਦੇਖੇ ਹੋਣਗੇ। ਬਸ ਵੀਡੀਓ ਨੂੰ ਸਕਿਪ ਨਾ ਕਰੋ, ਸਾਰੇ ਕੁਐਸਚਨ ਦਾ ਪੇਪਰ ਦਾ ਸੋਲੂਸ਼ਨ ਕਰਾਵਾਂਗੇ, ਹਨਾ? ਤੇ ਇਹੀ ਕੱਲ੍ਹ ਦੇ ਪੇਪਰ ਵਿੱਚ ਵੇਖਣ ਨੂੰ ਮਿਲੇਗਾ, ਇਸ ਕਰਕੇ ਵੀਡੀਓ ਨੂੰ ਸਕਿਪ ਕਰਨ ਦੀ ਗਲਤੀ ਜਮਾ ਵੀ ਨਹੀਂ ਕਰਨੀ ਹੈ। ਹੇਠ ਲਿਖੇ ਵਿਸ਼ਿਆਂ ਵਿੱਚ ਕਿਸੇ ਇੱਕ ਵਿਸ਼ੇ ਤੇ ਲਗਭਗ ਚਾਰ ਸੌ ਸ਼ਬਦਾਂ ਦਾ ਲੇਖ ਲਿਖਣਾ ਹੈ ਤੇ ਆਪਣੇ ਕੋਲ ਦਸ ਅੰਕਾਂ ਦਾ ਹੀ ਹੋਵੇਗਾ। ਤੇ ਪਹਿਲਾਂ ਦਿੱਤਾ ਸ਼ਹੀਦ ਭਗਤ ਸਿੰਘ, ਪ੍ਰਦੂਸ਼ਣ ਦੀ ਸਮੱਸਿਆ, ਪੰਦਰਾਂ ਅਗਸਤ, ਵਿਦਿਆਰਥੀ ਅਤੇ ਅਨੁਸ਼ਾਸਨ ਤੇ ਮਨੁੱਖ ਅਤੇ ਵਿਗਿਆਨ। ਤੇ ਆਓ ਵੇਖਦੇ ਹਾਂ ਜੀ ਇਹ ਆਪਣੇ ਕੋਲ ਲੇਖ ਕਿੱਦਾਂ ਤੁਸੀਂ ਇਹ ਲਿਖਣਾ ਹੈਗਾ। ਤੇ ਆਪਾਂ ਤੁਹਾਨੂੰ ਵਿਦਿਆਰਥੀ ਅਤੇ ਅਨੁਸ਼ਾਸਨ ਹੀ ਕਰਾ ਦਿੰਦੇ ਹਾਂ। ਤੇ ਵੇਖੋ ਜੀ, ਵਿਦਿਆਰਥੀ ਜੀਵਨ ਮਨੁੱਖ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਹੈ। ਤੇ ਵੇਖੋ, ਬਾਕੀ ਇਹ ਸਾਰਾ ਤੁਸੀਂ ਪੜ੍ਹ ਲਓ ਕਿਉਂਕਿ ਵੀਡੀਓ ਬਹੁਤ ਹੀ ਲੰਬੀ ਹੋ ਜਾਣੀ ਹੈ, then ਤੁਸੀਂ ਸਕਿਪ ਕਰਨੀ ਹੈ ਤੇ ਤੁਹਾਡਾ ਪੇਪਰ ਵੀ ਜਲਦੀ ਹੋਣ ਵਾਲਾ ਹੈ ਤੇ ਇਹੀ ਤੁਹਾਡਾ ਪੇਪਰ ਕੱਲ੍ਹ ਨੂੰ ਆਵੇਗਾ। ਤੋ ਸੋ ਇਸ ਲਈ ਸਾਰਾ ਪੇਪਰ ਰਿਵਾਈਜ਼ ਕਰੋ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ। ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ, ਇਹ ਸਾਰਾ ਹੀ ਤੁਸੀਂ ਪੜ੍ਹ ਲੈਣਾਗਾ, ਠੀਕ ਹੈ? ਜੋ ਆਪਣੇ ਕੋਲ ਲੇਖ ਦਿੱਤਾ ਗਿਆ, ਇੱਕ ਵਾਰੀ ਵੀਡੀਓ ਨੂੰ ਪੋਜ਼ ਕਰੋ ਤੇ ਧਿਆਨ ਨਾਲ ਪੜ੍ਹ ਲਓ। ਜਿਹੜੇ ਲਾਈਵ ਦੇਖ ਰਹੇ ਉਹ ਵੀ ਵੀਡੀਓ ਨੂੰ ਪੋਜ਼ ਕਰਕੇ ਪੜ੍ਹ ਸਕਦੇ ਆ, ਹਨਾ? ਪੜ੍ਹ ਲਿਓ ਯਾਦ ਨਾਲ ਸਾਰਾ ਕੁਐਸਚਨ ਪੇਪਰ ਇਹ ਸਾਰਾ ਜੋ ਵੀ ਮੈਂ ਤੁਹਾਨੂੰ ਦਿਖਾ ਰਿਹਾ ਪੜ੍ਹ ਲੈਣਾ, ਠੀਕ? ਤੇ ਅੱਗੇ ਇਹ ਰਿਹਾ ਮਾੜਾ ਜਿਹਾ ਇਹ ਦਿੱਤਾ ਹੈਗਾ ਅੱਗੇ ਹੈ ਨਾ ਲੇਖ, ਤੇ ਇਹ ਵੀ ਤੁਸੀਂ ਪੜ੍ਹ ਲੈਣਾ ਗਾ। ਤੇ ਬਾਕੀ ਆਪਾਂ ਨੈਕਸਟ ਕੁਐਸਚਨ ਵਿਖਾਉਂਦੇ ਹਾਂ ਤੁਹਾਨੂੰ ਕੀ ਦਿੱਤਾ ਹੈਗਾ। ਤੁਹਾਡੇ ਮਿੱਤਰ ਦੇ ਇਹਦੇ ਭੈਣ ਦੀ ਸ਼ਾਦੀ ਸੀ, ਤੁਹਾਨੂੰ ਇਸ ਮੌਕੇ ਸੱਦਿਆ ਗਿਆ ਸੀ, ਪਰ ਤੁਸੀਂ ਕਿਸੇ ਕਾਰਨ ਪਹੁੰਚ ਨਹੀਂ ਸਕੇ। ਇਸ ਪੱਤਰ ਰਾਹੀਂ ਆਪਣੇ ਨਾ ਪਹੁੰਚਣ ਦਾ ਕਾਰਨ ਦੱਸਣਾ ਜਾਂ ਫਿਰ ਕੁਐਸਚਨ ਲਿਖਣਾ ਹੈ। ਤੁਸੀਂ ਚੰਗੇ ਨੰਬਰਾਂ ਨਾਲ ਦਸਵੀਂ ਜਮਾਤ ਪਾਸ ਹੋ ਤੇ ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਸੁਵਿਧਾ ਕੇਂਦਰ ਵਿੱਚ ਨੌਕਰੀ ਪ੍ਰਾਪਤ ਕਰਨ ਲਈ ਵਿਨੈ ਪੱਤਰ ਲਿਖਣਾ ਗਾ। ਤੇ ਆਓ ਵੇਖਦੇ ਹਾਂ ਜੀ ਕਿਹੜੀ ਐਪਲੀਕੇਸ਼ਨ ਕਰਾਈ ਗਈ। ਆਪਾਂ ਨੂੰ ਪਹਿਲੀ ਕਰਾਈ ਗਈ ਹੈ, ਮਿੱਤਰ ਦੀ ਭੈਣ ਜਾਂ ਭਰਾ ਦੇ ਵਿਆਹ ਦੇ ਸ਼ਾਮਲ ਨਾ ਹੋ ਸਕਣ ਸੰਬੰਧੀ ਆਪਣੇ ਕੋਲ ਮੁਆਫੀ ਪੱਤਰ ਲਿਖਣਾ ਸੀ। ਦੇਖੋ ਲਿਖਣਾ ਪ੍ਰੀਖਿਆ ਭਵਨ, ਇੱਥੇ ਤੁਸੀਂ ਤੁਹਾਡੇ ਸਕੂਲ ਦਾ ਨਾਮ, ਮਿਤੀ ਲਿਖ ਦੇਣੀ ਹੈ ਤੇ ਪਿਆਰੇ ਸਰਬਜੀਤ ਜਿਹੜਾ ਵੀ ਤੁਹਾਡਾ ਦੋਸਤ ਹੈ ਲਿਖ ਦੇਣਾ ਗਾ ਤੇ ਸਤਿ ਸ਼੍ਰੀ ਅਕਾਲ ਅੱਗੇ ਲਿਖਣਾ ਜੀ। ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਮੈਂ ਆਪਣੇ ਪੂਰੇ ਸ ਪਰਿਵਾਰ ਸਮੇਤ ਭੈਣ ਦੀ ਸ਼ਾਦੀ ਉੱਤੇ ਪਹੁੰਚ ਰਿਹਾ ਸੀ, ਪਰ ਅਚਾਨਕ ਅਜਿਹਾ ਹੋਇਆ ਕਿ ਮੈਂ ਪਹੁੰਚ ਨਹੀਂ ਸਕਿਆ, ਜਿਸ ਲਈ ਆਪ ਜੀ ਦੀ ਮੁਆਫੀ ਮੰਗਦਾ ਹਾਂ। ਮੇਰੇ ਇੱਕ ਦੋਸਤ ਹੈ, ਮੈਨੂੰ ਫੋਨ ਆਇਆ ਕਿ ਉਸਨੇ ਸੋਰੀ ਉਹਨਾਂ ਦੇ ਪਿਤਾ ਦੀ ਸਖਤ ਬਿਮਾ ਸਖਤ ਬਿਮਾਰ ਹਨ, ਉਹਨਾਂ ਨੂੰ ਜਲਦੀ ਤੋਂ ਜਲਦੀ ਹਸਪਤਾਲ ਲੈ ਕੇ ਜਾਣਾ ਜ਼ਰੂਰੀ ਹੈ। ਮੈਨੂੰ ਪਤਾ ਹੈ ਕਿ ਉਹਨਾਂ ਦੇ ਘਰ ਦੀ ਆਰਥਿਕ ਹਾਲਤ ਠੀਕ ਨਹੀਂ ਹੈ ਅਤੇ ਇਸ ਲਈ ਉਹ ਜਲਦੀ ਪੈਸੇ ਦਾ ਪ੍ਰਬੰਧ ਨਹੀਂ ਕਰ ਸਕਦਾ। ਮੈਂ ਆਪਣੇ ਪਿਤਾ ਜੀ ਤੋਂ ਲੋੜ ਅਨੁਸਾਰ ਪੈਸੇ ਲੈ ਕੇ ਜਲਦੀ ਉਹਨਾਂ ਕੋਲ ਪਹੁੰਚ ਗਿਆ। ਮੇਰੇ ਜਾਣ ਤੋਂ ਪਹਿਲਾਂ ਉਹ ਹਸਪਤਾਲ ਪਹੁੰਚ ਗਏ ਸਨ। ਮੈਨੂੰ ਪਹੁੰਚ ਕੇ ਪਤਾ ਲੱਗਾ ਕਿ ਉਹਨਾਂ ਦੇ ਦਿਲ ਦੀ ਤਕਲੀਫ ਹੈ ਅਤੇ ਡਾਕਟਰ ਨੇ ਆਪਰੇਸ਼ਨ ਕਰਾਉਣ ਲਈ ਸਲਾਹ ਦਿੱਤੀ ਹੈ ਅਤੇ ਹੁਣ ਉਹਨਾਂ ਦੇ ਆਪਰੇਸ਼ਨ ਹੋ ਗਿਆ ਅਤੇ ਪਰਮਾਤਮਾ ਦੀ ਮਿਹਰ ਨਾਲ ਉਹ ਪੂਰੀ ਤਰ੍ਹਾਂ ਸਿਹਤਮੰਦ ਨੇ। ਇਸ ਸਮੇਂ ਤੁਹਾਡੇ ਵਿੱਚ ਘਰ ਵਿੱਚ ਸ਼ਾਦੀ ਦੀਆਂ ਰੌਣਕਾਂ ਲੱਗੀਆਂ ਹੋਣੀਆਂ ਅਤੇ ਮੇਰੀ ਚਿੱਠੀ ਮਿਲਣ ਤੱਕ ਭੈਣ ਜੀ ਦਾ ਜੋ ਆਪਣੇ ਸਹੁਰੇ ਘਰ ਜਾ ਚੁੱਕੀ ਹੋਵੇਗੀ। ਮੇਰੇ ਵੱਲੋਂ ਤੁਹਾਡੇ ਪੂਰੇ ਪਰਿਵਾਰ ਨੂੰ ਬਹੁਤ ਮੁਬਾਰਕਾਂ। ਮੇਰੀ ਇਹ ਦਿਲੀ ਇੱਛਾ ਸੀ ਕਿ ਮੈਂ ਕੀ ਲਿਖਿਆ ਕਿ ਮੈਂ ਇਹ ਖੁਸ਼ੀ ਮੌਕੇ ਤੁਹਾਡੇ ਵਿਚਕਾਰ ਹੁੰਦਾ, ਪਰੰਤੂ ਅਚਾਨਕ ਪੈਦਾ ਹੋਏ ਹਾਲਾਤ ਕਾਰਨ ਤੁਹਾਡੇ ਘਰ ਆਉਣ ਦਾ ਪ੍ਰੋਗਰਾਮ ਛੱਡਣਾ ਪਿਆ। ਮੈਂ ਆਸ ਕਰਦਾ ਹਾਂ ਕਿ ਤੁਸੀਂ ਮੇਰੀ ਮਜਬੂਰੀ ਨੂੰ ਸਮਝ ਕੇ ਮੈਨੂੰ ਸ਼ਾਦੀ ਉੱਤੇ ਨਾ ਪਹੁੰਚਣ ਜੋ ਹੈ ਸਕਣ ਸੰਬੰਧੀ ਮੁਆਫ ਕਰ ਦਿਓਗੇ। ਮੈਂ ਪਰਮਾਤਮਾ ਅੱਗੇ ਭੈਣ ਜੀ ਦੀ ਸ਼ਾਦੀ ਕਾਰਜ ਕਾਰਜ ਨੂੰ ਨਿਰਵਿਘਨ ਸਿਰੇ ਚੜ੍ਹਾਉਣ ਅਤੇ ਅੱਗੇ ਦੇ ਜੀਵਨ ਵਿੱਚ ਉਹਨਾਂ ਨੂੰ ਖੁਸ਼ੀਆਂ ਨਾਲ ਭਰਪੂਰ ਕਰਨ ਦੀ ਜੋ ਹੈ ਕਾਮਨਾ ਕਰਦਾ ਅਤੇ ਸਾਡੇ ਸਾਰੇ ਪਰਿਵਾਰ ਵੱਲੋਂ ਆਪ ਜੀ ਦੇ ਪਰਿਵਾਰ ਨੂੰ ਸ਼ਾਦੀ ਦੀਆਂ ਬਹੁਤ ਬਹੁਤ ਵਧਾਈਆਂ ਅਤੇ ਭੈਣ ਜੀ ਨੂੰ ਸ਼ੁਭ ਕਾਮਨਾਏਂ, ਯਾਨੀ ਸ਼ੁਭ ਇੱਛਾ। ਬਾਕੀ ਤੁਸੀਂ ਆਪਣਾ ਨਾਮ ਲਿਖ ਦੇਣਾ ਜੀ ਆਪਣੇ ਕੋਲ, ਠੀਕ ਹੈ, ਆਪਦਾ ਮਿੱਤਰ ਇੱਥੇ ਤੁਸੀਂ ਨਾਮ, ਬਾਕੀ ਇਹ ਤਾਂ ਕੁਛ ਰਹਿਣ ਦਿਓ, ਕੋਈ ਗੱਲ ਨਹੀਂ, ਨੰਬਰ ਤੁਹਾਨੂੰ ਪੂਰੇ ਮਿਲ ਜਾਣੇ। ਇੱਕ ਵਾਰੀ ਵੀਡੀਓ ਨੂੰ ਪੋਜ਼ ਕਰਕੇ ਪੜ੍ਹ ਲਿਓ ਕਿਉਂਕਿ ਇਹੀ ਤਾਂ ਆਉਣਾ ਕੱਲ੍ਹ ਦੇ ਪੇਪਰ ਵਿੱਚ, ਯਾਦ ਨਾਲ ਪੜ੍ਹ ਲਿਓ ਜਿਹੜੇ ਜਿਹੜੇ ਮੈਂ ਕੁਐਸਚਨ ਦਿਖਾ ਰਿਹਾ ਗਾ।
ਠੀਕ ਹੈ। ਤੇ ਪ੍ਰਸ਼ਨ ਚੌਥਾ ਹੈ ਜੀ, ਹੇਠ ਲਿਖੇ ਪੈਰੇ ਨੂੰ ਸੰਖੇਪ ਰਚਨਾ ਲਗੋ ਇੱਕ ਤਿਹਾਈ ਸ਼ਬਦਾਂ ਵਿੱਚ ਕਰਨੀ ਹੈਗੀ, ਠੀਕ। ਤੇ ਇਹ ਮੈਨੂੰ ਲੱਗਦਾ ਜੋ ਆਪਣੇ ਕੋਲ ਸਿਰਲੇਖ ਵੀ ਲਿਖਣਾ, ਯਾਨੀ ਟਾਈਟਲ ਵੀ ਲਿਖਣਾ, ਚੰਗੀਆਂ ਪੁਸਤਕਾਂ, ਇਹ ਮੈਨੂੰ ਲੱਗਦਾ ਇਸ ਦਾ ਆਪਣੇ ਕੋਲ ਟਾਈਟਲ ਹੋ ਸਕਦਾ ਹੈ ਚੰਗੀਆਂ ਪੁਸਤਕਾਂ। ਬਾਕੀ ਇਸ ਦਾ ਟਾਈਟਲ ਤੁਸੀਂ ਮੈਨੂੰ ਕਮੈਂਟ ਕਰੋ, ਕਿਉਂਕਿ ਮੇਰੇ ਤੋਂ ਜਿੰਨਾ ਸੋਲੂਸ਼ਨ ਹੋ ਸਕਿਆ ਮੈਂ ਜਲਦੀ ਜਲਦੀ ਤੁਹਾਡੇ ਲਈ ਅਪਲੋਡ ਕਰ ਦਿੱਤਾ ਹੈ। ਤੇ ਇਹ ਮੈਨੂੰ ਲੱਗਦਾ ਇਸ ਵਿੱਚ ਇੱਕ ਲਾਈਨ ਜੋ ਹੈ ਆਪਣੇ ਕੋਲ ਐਡਿਟ ਹੋ ਗਈ ਸੀ, ਹੈ ਨਾ, ਜਦੋਂ ਮੈਂ ਸਕਰੀਨ ਯਾਨੀ ਕਿ ਉਹ ਲੈ ਰਿਹਾ ਸੀ, ਪਿਕਸ ਲੈ ਰਿਹਾ ਸੀਗਾ, ਇੰਨਾ ਟਾਈਮ ਨਹੀਂ ਸੀਗਾ, ਜਿੰਨਾ ਹੋ ਸਕਿਆ ਮੇਰੇ ਤੋਂ ਮੈਂ ਕੀਤਾ ਤੁਹਾਡੇ ਲਈ। ਬਾਕੀ ਇਹ ਕੁਐਸਚਨ ਦਾ ਆਨਸਰ ਤੁਸੀਂ ਖੁਦ ਤੋਂ ਕਰ ਲਿਓ। ਬਾਕੀ ਹੇਠ ਲਿਖੇ ਮੁਹਾਵਰਿਆਂ ਵਿੱਚ ਕੇਵਲ ਤਿੰਨ ਨੂੰ ਵਾਕਾਂ ਵਿੱਚ ਇਸ ਤਰ੍ਹਾਂ ਵਰਤਣਾ ਕਿ ਉਹਨਾਂ ਦੇ ਅਰਥ ਸਪਸ਼ਟ ਹੋ ਜਾਣ। ਉੱਚਾ ਨੀਵਾਂ ਬੋਲਣਾ, ਆਪਣੇ ਪੈਰੀ ਆਪ ਕੁਹਾੜਾ ਮਾਰਨਾ, ਕੁੱਤੇ ਦੀ ਮੌਤ ਮਰਨਾ ਤੇ ਚੜ੍ਹਦੀ ਕਲਾ ਵਿੱਚ ਹੋਣਾ, ਤੇ ਝੋਲੀ ਚੁੱਕਣਾ, ਇਹ ਟਕੇ ਵਰਗਾ ਜਵਾਬ ਦੇਣਾ, ਸੋਰੀ ਝੋਲੀ ਚੁੱਕਣਾ ਸੀ ਉਹ। ਤੇ ਆਓ ਵੇਖਦੇ ਹਾਂ ਜੀ ਇਹਨਾਂ ਦੇ ਆਪਣੇ ਕੋਲ ਮੁਹਾਵਰੇ ਕਿਵੇਂ ਕਰਨੇ। ਬਾਕੀ ਇਹ ਕਰਾਇਆ ਗਿਆ ਆਪਾਂ ਨੂੰ ਪ੍ਰਦੂਸ਼ਣ ਦੀ ਸਮੱਸਿਆ, ਇਹ ਵੀ ਵੇਖ ਲਓ, ਠੀਕ ਹੈ। ਇਹ ਵਾਲਾ ਲੇਖ ਜਿਹੜਾ ਤੁਹਾਨੂੰ ਆਸਾਨ ਲੱਗੇ ਉਹ ਤੁਸੀਂ ਕਰਕੇ ਚੱਲ ਜਿਓ, ਠੀਕ ਹੈ। ਇਹ ਪ੍ਰਦੂਸ਼ਣ ਦੀ ਸਮੱਸਿਆ ਵਾਲਾ ਲੇਖ ਸੀਗਾ, ਇਹ ਤੁਸੀਂ ਇੱਕ ਵਾਰ ਵੀਡੀਓ ਨੂੰ ਪੋਜ਼ ਕਰਕੇ ਧਿਆਨ ਨਾਲ ਪੜ੍ਹ ਲੈਣਾਗਾ, ਤੇ ਅੱਗੇ ਵੀ ਦਿੱਤਾ ਹੈ ਕੁਝ, ਇਹ ਵੀ ਪੜ੍ਹ ਲਿਓ, ਠੀਕ ਹੈ। ਤੇ ਆਓ ਆਪਾਂ ਹੁਣ ਕਰਦੇ ਹਾਂ ਮੁਹਾਵਰੇ। ਤੇ ਵੇਖੋ, ਉੱਚਾ ਨੀਵਾਂ ਬੋਲਣਾ, ਸਾਨੂੰ ਕਦੇ ਵੀ ਕਿਸੇ ਨਾਲ ਉੱਚਾ ਨੀਵਾਂ ਨਹੀਂ ਬੋਲਣਾ ਚਾਹੀਦਾ, ਇਸ ਪ੍ਰਕਾਰ ਤੁਸੀਂ ਇਸ ਦਾ ਵਾਕ ਬਣਾਉਣਾ। ਬਾਕੀ ਆਪਣੇ ਪੈਰੀ ਆਪ ਕੁਲਾੜੀ ਮਾਰਨਾ, ਨਸ਼ੇ ਕਰਕੇ ਰਮਨ ਨੇ ਆਪਣੇ ਪੈਰੀ ਆਪ ਕੁਲਾੜੀ ਮਾਰਿਆ ਹੈ। ਤੇ ਚੜ੍ਹਦੀ ਕਲਾ ਵਿੱਚ ਆਉਣਾ, ਸਿੱਖ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ, ਇਸ ਪ੍ਰਕਾਰ ਲਿਖਣਾ। ਤੇ ਬਾਕੀ ਇਹ ਤਿੰਨ ਆਪਾਂ ਨੂੰ ਕਰਾ ਦਿੱਤੇ, ਤੇ ਬਾਕੀ ਦੇ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਖੁਦ ਕਰ ਲਿਓ, ਜਿੰਨੇ ਕੁ ਹੋਇਆ ਮੈਂ ਕਰਿਆ ਹੈਗਾ। ਬਾਕੀ ਪ੍ਰਸ਼ਨ ਛੇਵਾਂ ਜੀ, ਵਿਸ਼ਰਾਮ ਚਿੰਨ੍ਹ ਲਗਾ ਕੇ ਹੇਠਾਂ ਦਿੱਤੇ ਵਾਕ ਨੂੰ ਦੁਬਾਰਾ ਲਿਖਣਾ ਗਾ। ਤਮੰਨਾ ਨੇ ਹੈਰਾਨੀ ਜਤਾਉਂਦੇ ਸਿਮਰਨ ਨੂੰ ਕਿਹਾ, ਅੱਛਾ ਤਾਂ ਤੇਰੇ ਮਾਤਾ ਜੀ ਵੀ ਐਮ ਏ ਹਨ, ਠੀਕ ਹੈ। ਤੇ ਆਓ ਵੇਖਦੇ ਹਾਂ ਜੀ ਇਸ ਦਾ ਵਿਸ਼ਰਾਮ ਚਿੰਨ੍ਹ ਲਗਾ ਕੇ ਕਿੱਦਾਂ ਇਸ ਨੂੰ ਦੁਬਾਰਾ ਜੋ ਤੁਸੀਂ ਲਿਖਣਾਗਾ। ਵੇਖੋ ਜੀ, ਤਮੰਨਾ ਨੇ ਹੈਰਾਨੀ ਜਤਾਉਂਦਿਆਂ ਸਿਮਰਨ ਨੂੰ ਕਿਹਾ, ਤੇ then ਤੁਸੀਂ ਕੋਮਾ ਲਾਣਾ ਹੈਗਾ, ਤੇ ਅੱਛਾ ਜਿੱਥੇ ਲਿਖਿਆ ਨਾ ਉਸ ਤੋਂ ਬਾਅਦ ਆਪਣੇ ਕੋਲ ਪੁੱਠੇ ਕੋਮੇ ਸਟਾਰਟ ਨੇ, ਤੇ ਅੱਛਾ ਤੋਂ ਬਾਅਦ ਆਪਣੇ ਕੋਲ ਵਿਸਮਕ ਚਿੰਨ੍ਹ ਹੈ, ਤੇ ਤਾਂ ਮੇਰੇ ਜੋ ਹੈ ਮਾਤਾ ਜੀ ਵੀ ਐਮ ਏ ਹਨ, ਤੇ ਇਸ ਤੋਂ ਬਾਅਦ ਕੁਐਸਚਨ ਮਾਰਕ ਹੈ। ਇਸ ਪ੍ਰਕਾਰ ਲਿਖਣਾ। ਇੱਕ ਵਾਰੀ ਵੀਡੀਓ ਨੂੰ ਪੋਜ਼ ਕਰਕੇ ਧਿਆਨ ਨਾਲ ਦੇਖ ਲਓ ਕਿੱਦਾਂ ਇਹ ਲਿਖਿਆ ਗਿਆ ਤੇ ਕਿੱਥੇ ਕਿੱਥੇ ਕੋਮੇ ਲਾਇਆ ਤੇ ਕਿੱਥੇ ਆਪਣਾ ਕੁਐਸਚਨ ਮਾਰਕ ਹੈ, ਠੀਕ ਹੈ। ਤੇ ਨੈਕਸਟ ਵੇਖਦੇ ਹਾਂ ਜੀ ਕਿਹੜਾ ਕੁਐਸਚਨ ਆਪਾਂ ਦਿੱਤਾ। ਸੱਤਵਾਂ, ਹੇਠ ਲਿਖੇ ਪ੍ਰਸ਼ਨ ਦੇ ਸੰਖੇਪ ਉੱਤਰ ਲਿਖਣਾ ਹੈਗੇ, ਤੇ ਆਪਣੇ ਕੋਲ ਛੇ ਅੰਕਾਂ ਦਾ ਹੈਗਾ। ਪਹਿਲਾ ਜੀ, ਵਿਆਕਰਨ ਕਿਸ ਨੂੰ ਕਹਿੰਦੇ ਆ, ਟਕਸਾਲੀ ਭਾਸ਼ਾ ਕਿਸ ਨੂੰ ਕਹਿੰਦੇ ਆ, ਤੇ ਪੰਜਾਬੀ ਵਿੱਚ ਸਵਰ ਧੁਨੀਆਂ ਕਿਹੜੇ ਕਿਹੜੀਆਂ ਹਨ। ਤੇ ਆਓ ਵੇਖਦੇ ਹਾਂ ਜੀ ਇਹਨਾਂ ਤਿੰਨੇ ਕੁਐਸਚਨਾਂ ਦਾ ਆਨਸਰ। ਵੇਖੋ ਜੀ, ਵਿਆਕਰਨ ਕਿਸ ਨੂੰ ਕਹਿੰਦੇ ਆ? ਵਿਆਕਰਨ ਉਹ ਨਿਯਮਾਂ ਦਾ ਸਮੂਹ ਹੈ ਜੋ ਕਿਸੇ ਭਾਸ਼ਾ ਨੂੰ ਸਹੀ ਢੰਗ ਨਾਲ ਬੋਲਣ, ਲਿਖਣ ਅਤੇ ਸਮਝਣ ਵਿੱਚ ਮਦਦ ਕਰਦਾ ਹੈ। ਇਹ ਭਾਸ਼ਾ ਦੇ ਧੁਨੀਆਂ, ਸ਼ਬਦਾਂ ਅਤੇ ਵਾਕਾਂ ਦੀ ਬਣਤਰ ਬਾਰੇ ਜਾਣਕਾਰੀ ਦਿੰਦਾ ਹੈਗਾ। ਤੇ ਟਕਸਾਲੀ ਭਾਸ਼ਾ ਕਿਸ ਨੂੰ ਕਹਿੰਦੇ ਨੇ? ਟਕਸਾਲੀ ਭਾਸ਼ਾ ਕਿਸੇ ਖੇਤਰ ਜਾਂ ਦੇਸ਼ ਦੀ ਉਹ ਮਿਆਰੀ ਭਾਸ਼ਾ ਹੁੰਦੀ ਹੈ ਜੋ ਸਰਕਾਰੀ ਕੰਮਾਂ, ਸਿੱਖਿਆ, ਸਾਹਿਤ ਅਤੇ ਮੀਡੀਆ ਵਿੱਚ ਵਰਤੀ ਜਾਂਦੀ ਹੈ। ਇਹ ਭਾਸ਼ਾ ਦੇ ਵੱਖ-ਵੱਖ ਰੂਪਾਂ ਵਿੱਚ ਸਭ ਤੋਂ ਪ੍ਰਵਾਨਿਤ ਅਤੇ ਸਥਿਰ ਰੂਪ ਹੁੰਦਾ ਹੈਗਾ, ਠੀਕ ਹੈ। ਇਸ ਪ੍ਰਕਾਰ ਤੁਸੀਂ ਇਹ ਵਾਲੇ ਕੁਐਸਚਨਾਂ ਦਾ ਆਨਸਰ ਲਿਖਣਾ। ਬਾਕੀ ਥਰਡ ਰਹਿ ਗਿਆ ਸੀ, ਪੰਜਾਬੀ ਵਿੱਚ ਸਵਰ ਧੁਨੀਆਂ ਕਿਹੜੀ ਕਿਹੜੀਆਂ ਨੇ? ਆਨਸਰ ਹੈ ਜੀ ਊੜਾ, ਆੜਾ, ਈੜੀ, ਇਹ ਤਿੰਨ ਆਪਣੇ ਕੋਲ ਸਵਰ ਧੁਨੀਆਂ ਨੇ ਪੰਜਾਬੀ ਵਿੱਚ, ਠੀਕ ਹੈ। ਤੇ ਇਸ ਪ੍ਰਕਾਰ ਇਹਨਾਂ ਤਿੰਨਾਂ ਕੁਐਸਚਨਾਂ ਦਾ ਆਨਸਰ ਕਰਨਾ ਸੀ। ਤੇ ਬਾਕੀ ਅੱਠਵਾਂ ਜੀ, ਹੇਠ ਲਿਖੇ ਪ੍ਰਸ਼ਨ ਦਾ ਸੰਖੇਪ ਉੱਤਰ ਦੇਣਾਗਾ, ਜੋ ਕਿ ਦੋ ਅੰਕਾਂ ਦਾ ਹੈਗਾ। ਅੱਧਕ ਦੀ ਵਰਤੋਂ ਕਿਹੜੇ ਕਿਹੜੇ ਲਗਾਂ ਨਾਲ ਹੁੰਦੀ ਹੈ ਤੇ ਗੁਰਮੁਖੀ ਲਿਪੀ ਵਿੱਚ ਲਗਾਂ ਦੀ ਗਿਣਤੀ ਕਿੰਨੀ ਹੈ, ਇਹ ਆਪਾਂ ਨੇ ਦੱਸਣੀ ਹੈਗੀ। ਆਓ ਵੇਖਦੇ ਹਾਂ ਜੀ।
ਤੇ ਅੱਧਕ ਦੀ ਵਰਤੋਂ ਜੋ ਹੈ ਤਿੰਨ ਲਗਾਂ ਨਾਲ ਹੁੰਦੀ ਹੈ। ਪਹਿਲੀ ਹੈ ਸਿਹਾਰੀ, ਔਂਕੜ, ਦੁਲੈਂਕੜ, ਠੀਕ। ਅੱਧਕ ਇੱਕ ਵਿਸ਼ੇਸ਼ ਚਿੰਨ੍ਹ ਹੈ ਜੋ ਕਿਸੇ ਅੱਖਰ ਦੀ ਧੁਨੀ ਨੂੰ ਦੋਹਰਾ ਕਰਨ ਲਈ ਵਰਤਿਆ ਜਾਂਦਾ ਹੈ, ਜਿਵੇਂ ਕਿ ਸ਼ਬਦ ਸੱਪ ਵਿੱਚ ਸ ਜੋ ਆਪਣੇ ਕੋਲ ਤੋਂ ਵਰਤਿਆ ਤੋਂ ਬਾਅਦ ਅੱਧਕ ਲਗਾ ਕੇ ਪ ਦੀ ਧੁਨੀ ਨੂੰ ਦੋਹਰਾ ਕਰ ਦਿੱਤਾ ਜਾਂਦਾ ਹੈ, ਠੀਕ ਹੈ। ਤੇ ਨੈਕਸਟ ਆਪਾਂ ਨੂੰ ਗੁਰਮੁਖੀ ਲਿਪੀ ਵਿੱਚ ਲਗਾਂ ਦੀ ਗਿਣਤੀ ਕਿੰਨੀ ਹੈ? ਤੇ ਤੁਹਾਨੂੰ ਪਤਾ ਵੀ ਜੀ ਗੁਰਮੁਖੀ ਲਿਪੀ ਵਿੱਚ ਦਸ ਲਗਾਂ ਨੇ, ਤੇ ਇਹ ਲਗਾਂ ਹਨ ਆਪਣੇ ਕੋਲ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਵਾਂ, ਦੁਲਾਵਾਂ ਤੇ ਹੋੜਾ, ਕਨੋੜਾ, ਠੀਕ ਹੈ ਜੀ। ਤੇ ਮੈਂ ਜਲਦੀ ਜਲਦੀ ਇਸ ਲਈ ਕਰਾ ਰਿਹਾ ਕਿਉਂਕਿ ਟਾਈਮ ਘੱਟ ਹੈ। ਤੁਹਾਨੂੰ ਇਹ ਸਾਰਾ ਪੇਪਰ ਰਿਵਾਈਜ਼ ਵੀ ਕਰਨਾ ਹੈਗਾ, ਸਾਰੇ ਕੁਐਸਚਨ ਵੀ ਦਿਖਾਉਣਾ ਤੁਹਾਨੂੰ ਕਿਹੜੇ ਕਿਹੜੇ ਆ। ਤੇ ਹੇਠ ਲਿਖਿਆ ਵਿੱਚ ਆਪ ਦਿੱਤੇ ਵਾਕ ਨੂੰ ਵਚਨ ਅਤੇ ਲਿੰਗ ਬਦਲਣ ਉਪਰੰਤ ਦੋ ਵੱਖੋ ਵੱਖਰੇ ਵਾਕਾਂ ਵਿੱਚ ਲਿਖਣਾ ਗਾ। ਸ਼ੇਰ ਜੰਗਲ ਵਿੱਚ ਰਹਿੰਦਾ ਹੈ, ਤੇ ਇਸ ਨੂੰ ਆਪਾਂ ਲਿੰਗ ਅਤੇ ਵਚਨ ਦੋਵਾਂ ਬਦਲਨੇ ਆ। ਵੇਖੋ ਜੀ, ਕਿੱਥੇ ਗਿਆ, ਵੇਟ ਅ ਸੈਕਿੰਡ। ਇਹ ਰਿਹਾ ਜੀ ਆਪਣੇ ਕੋਲ ਵਚਨ ਬਦਲਣ ਉਪਰੰਤ ਬਣੇਗਾ ਸ਼ੇਰ ਜੰਗਲਾਂ ਵਿੱਚ ਰਹਿੰਦੇ ਹਨ, ਠੀਕ। ਯਾਨੀ ਕਿ ਇੱਕ ਤੋਂ ਜ਼ਿਆਦਾ ਬਣਾਉਣਾ ਹੁੰਦਾ ਵਚਨ ਵਿੱਚ। ਤੇ ਲਿੰਗ ਦੇਖੋ, ਸ਼ੇਰਨੀ ਜੰਗਲ ਵਿੱਚ ਰਹਿੰਦੀ, ਇਸ ਪ੍ਰਕਾਰ ਇਸ ਦਾ ਲਿੰਗ ਬਦਲਣਾ ਸੀ। ਤੇ ਨੈਕਸਟ ਆਪਾਂ ਨੂੰ ਦਿੱਤਾ ਗਿਆ ਹੈਗਾ ਹੇਠ ਲਿਖੇ ਵਾਕ ਨੂੰ ਭੂਤਕਾਲ ਅਤੇ ਭਵਿੱਖਕਾਲ ਵਿੱਚ ਬਦਲਣ ਉਪਰੰਤ ਦੋ ਵੱਖੋ ਵੱਖਰੇ ਵਾਕਾਂ ਵਿੱਚ ਲਿਖਣਾ ਗਾ। ਬਸ ਸਵੇਰੇ ਤੋਂ ਮੈਚ ਸੌਰੀ ਬੱਚੇ ਸਵੇਰੇ ਤੋਂ ਮੈਚ ਖੇਡ ਰਹੇ ਹਨ। ਇਸ ਦਾ ਆਪਾਂ ਨੇ ਕੀ ਕਰਨਾ ਹੈਗਾ, ਭੂਤਕਾਲ ਅਤੇ ਭਵਿੱਖਕਾਲ ਵਿੱਚ ਲਿਖਣਾ ਹੈਗਾ। ਤੇ ਆਓ ਵੇਖਦੇ ਹਾਂ ਜੀ। ਹਾਂ, ਵੇਟ ਸੈਕਿੰਡ। ਏਰੀਆ ਬੱਚੇ ਸਵੇਰ ਤੋਂ ਮੈਚ ਖੇਡ ਰਹੇ ਨੇ, ਭੂਤਕਾਲ ਵਿੱਚ ਲਿਖਣਾ ਹੈ ਬੱਚੇ ਸਵੇਰ ਤੋਂ ਮੈਚ ਖੇਡ ਰਹੇ ਸਨ, ਠੀਕ। ਤੇ ਭਵਿੱਖਕਾਲ ਵਿੱਚ ਲਿਖਣਾ ਹੈਗਾ ਬੱਚੇ ਸਵੇਰੇ ਤੋਂ ਮੈਚ ਖੇਡ ਰਹੇ ਹੋਣਗੇ, ਠੀਕ ਹੈ। ਭੂਤਕਾਲ ਵਿੱਚ ਤੁਸੀਂ ਸਨ ਲਗਾਉਣਾ ਹੈਗਾ ਪਿੱਛੇ, ਤੇ ਆਪਣੇ ਭਵਿੱਖਕਾਲ ਵਿੱਚ ਖੇਡ ਰਹੇ ਹੋਣਗੇ ਲਗਾਉਣਾ ਹੈਗਾ, ਠੀਕ ਹੈ। ਤੇ ਹੁਣ ਵੇਖਦੇ ਹਾਂ ਨੈਕਸਟ ਕੀ ਦਿੱਤਾ ਗਿਆ ਆਪਾਂ ਨੂੰ। ਨੈਕਸਟ ਹੈ ਆਪਣੇ ਕੋਲ ਸਰ ਸ਼ਬਦ ਦੇ ਦੋ ਵੱਖੋ ਵੱਖਰੇ ਅਰਥ ਦਰਸਾਉਂਦਾ ਵਾਕ ਬਣਾਓ ਤੇ ਸੰਕੋਚ ਸ਼ਬਦ ਦੇ ਦੋ ਸਮਾਨਾਰਥਕ ਸ਼ਬਦ ਲਿਖਣੇ ਆ। ਤੇ ਪਹਿਲਾਂ ਆਪਾਂ ਇਹੀ ਦੋ ਵੇਖ ਲੈਂਦੇ ਹਾਂ। ਇਹ ਰਿਹਾ ਆਪਣੇ ਕੋਲ ਸਰ ਸ਼ਬਦ ਦੇ ਵੱਖੋ ਵੱਖਰੇ ਅਰਥ ਦਰਸਾਉਂਦਾ ਵਾਕ। ਪਹਿਲਾ ਜੀ ਸਰ ਯਾਨੀ ਕਿ ਤਲ ਤਲਬ ਹੈ ਨਾ, ਤੇ ਇਸ ਦਾ ਪਿੰਡ ਦੇ ਸੋਰੀ ਤਲਾਬ ਸੋਰੀ ਤਲਾਬ ਹੈ ਨਾ, ਪਿੰਡ ਦੇ ਬਾਹਰ ਵੱਲ ਇੱਕ ਸਰ ਹੈ, ਯਾਨੀ ਕਿ ਇੱਕ ਤਲਾਬ ਹੈਗਾ। ਤੇ ਬਾਕੀ ਸਰ ਯਾਨੀ ਕਿ ਸਤਿਕਾਰਯੋਗ ਸੰਬੋਧਨ, ਸਰ ਕਿਰਪਾ ਕਰਕੇ ਮੇਰੀ ਮਦਦ ਕਰੋ, ਠੀਕ ਹੈ। ਇਹ ਸਰ ਆਪਾਂ ਦੋ ਪ੍ਰਕਾਰ ਲਿਖਦੇ ਹਾਂ, ਇੱਕ ਦਾ ਮਤਲਬ ਹੁੰਦਾ ਤਲਾਬ, ਇੱਕ ਹੁੰਦਾ ਸਤਿ ਸਤਿਕਾਰਯੋਗ ਸੰਬੋਧਨ, ਠੀਕ ਹੈ। ਤੇ ਨੈਕਸਟ ਕਿਹੜਾ ਦਿੱਤਾ ਸੀ ਆਪਣੇ ਕੋਲ ਸੰਕੋਚ ਸ਼ਬਦ ਦੇ ਸਮਾਨਾਰਥਕ ਸ਼ਬਦ ਲਿਖਣੇ ਸੀਗੇ, ਤੇ ਇਹ ਬਣੇ ਆਪਣੇ ਕੋਲ ਝਿਜਕ ਜਾਂ ਫਿਰ ਸ਼ਰਮ, ਇਹ ਆਪਣੇ ਕੋਲ ਦੋ ਲਿਖ ਦੇਣੇ ਤੁਸੀਂ, ਠੀਕ ਹੈ। ਤੇ ਨੈਕਸਟ ਵੇਖੋ ਜੀ, ਬਹੁਤੇ ਸ਼ਬਦਾਂ ਲਈ ਇੱਕ ਢੁਕਵਾਂ ਸ਼ਬਦ ਲਿਖਣਾ ਹੈਗਾ, ਜਾਂ ਫਿਰ ਇਸੇ ਸੌਰੀ ਕਿਸੇ ਲੇਖਕ ਜਾਂ ਫਿਰ ਕਲਾਕਾਰ ਦੀ ਸਭ ਤੋਂ ਉੱਤਮ ਰਚਨਾ ਕਿਹੜੀ ਹੈ ਉਹ ਲਿਖਣੀ ਹੈਗੀ, ਠੀਕ ਹੈ। ਤੇ ਇਹ ਰਹੇ ਬਹੁਤੇ ਸ਼ਬਦਾਂ ਲਈ ਇੱਕ ਢੁਕਵਾਂ ਸ਼ਬਦ ਲਿਖਣਾ ਸੀਗਾ। ਇਹ ਦੇਖੋ ਕਿਸੇ ਲੇਖਕ ਜਾਂ ਕਲਾਕਾਰ ਦੀ ਸਭ ਤੋਂ ਉੱਤਮ ਰਚਨਾ ਆਪਣੇ ਕੋਲ ਹੁੰਦੀ ਹੈ ਜੀ ਸ਼ਾਹਕਾਰ, ਠੀਕ ਹੈ, ਯਾਨੀ ਕਿ ਉਹ ਕਹਿੰਦੇ ਆ ਆਪਾਂ ਸ਼ਾਹਕਾਰ ਰਚਨਾ। ਤੇ ਆਪਣੇ ਕੋਲ ਹੋਰ ਤਾਂ ਨਹੀਂ ਰਿਹਾ ਕੋਈ ਕੁਐਸਚਨ? ਵੇਟ ਇੱਕ ਮਿੰਟ ਦੇਖ ਲੈਂਦੇ ਆਪਾਂ। ਹੂੰ ਇਹ ਵੀ ਹੋ ਗਿਆ ਆਪਣੇ ਕੋਲ ਪੜਨਾਂਵ ਦੀਆਂ ਕੋਈ ਦੋ ਕਿਸਮਾਂ ਹੇਠ ਲਿਖੇ ਅਨੁਸਾਰ ਨੇ। ਇਹ ਰਹਿ ਗਿਆ ਮੈਨੂੰ ਲੱਗਦਾ ਹਨਾ, ਪੜਨਾਂਵ ਵਾਲਾ ਕੁਐਸਚਨ ਕਿੱਥੇ ਸੀਗਾ? ਇਹ ਰਿਹਾ ਪੜਨਾਂਵ ਦੀਆਂ ਕੋਈ ਦੋ ਕਿਸਮਾਂ ਉਦਾਹਰਨ ਸਹਿਤ ਲਿਖੋ ਤੇ ਨਾਮ ਜਾਂ ਵਿਸ਼ੇਸ਼ਣ ਦੀ ਪਰਿਭਾਸ਼ਾ ਉਦਾਹਰਨ ਸਹਿਤ ਲਿਖੋ। ਓਕੇ, ਇਹ ਵਾਲਾ ਕੁਐਸਚਨ ਆਪਣੇ ਕੋਲ ਦੋ ਹੀ ਰਹਿ ਗਏ ਸੀ, ਸ਼ੁਕਰ ਹੈ ਆਪਾਂ ਦੱਸਤਾ ਦੇਖ ਲਿਆ। ਬਾਕੀ ਨਾਮ ਜਾਂ ਵਿਸ਼ੇਸ਼ਣ ਦੀ ਪਰਿਭਾਸ਼ਾ ਲਿਖਣੀ ਸੀ। ਨਾਮ ਉਹ ਸ਼ਬਦ ਹੈ ਜੋ ਕਿਸੇ ਵਿਅਕਤੀ, ਵਸਤੂ, ਸਥਾਨ ਜਾਂ ਭਾਵ ਦੇ ਨਾਮ ਨੂੰ ਦਰਸਾਉਂਦਾ ਹੈ। ਤੇ ਉਦਾਹਰਨ ਹੈ ਜੀ ਰਾਮ, ਕੁਰਸੀ, ਦਿੱਲੀ, ਖੁਸ਼ੀ, ਹਨਾ। ਤੇ ਵਿਸ਼ੇਸ਼ਣ ਉਹ ਸ਼ਬਦ ਹੈ ਜੋ ਕਿਸੇ ਨਾਮ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਦੱਸਦਾ ਹੈ। ਉਦਾਹਰਨ ਹੈ ਜੀ ਸੋਹਣਾ ਮੁੰਡਾ ਤੇ ਲਾਲ ਫੁੱਲ, ਤੇ ਨੈਕਸਟ ਇਹ ਪੜਨਾਂਵ ਦੀਆਂ ਕੋਈ ਦੋ ਕਿਸਮਾਂ ਲਿਖਣੀਆਂ ਸੀ ਆਪਾਂ ਨੇ, ਪੁਰਵ ਪੁਰਖਵਾਚਕ ਪੜਨਾਂਵ ਤੇ ਨਿਸ਼ਚੈਵਾਚਕ ਪੜਨਾਂਵ। ਇਹ ਤੁਸੀਂ ਪੜ੍ਹ ਲੈਣਾ ਦਿੱਤਾ ਹੈਗਾ। ਜਿਹੜੇ ਸ਼ਬਦ ਕਿਸੇ ਪੁਰਖ ਬੋਲ ਯਾਨੀ ਕਿ ਬੋਲਣ ਵਾਲੇ, ਸੁਣਨ ਵਾਲੇ ਜਾਂ ਜਿਸ ਬਾਰੇ ਗੱਲ ਕੀਤੀ ਜਾਂਦੀ ਹੈ ਦੀ ਥਾਂ ਤੇ ਵਰਤੇ ਜਾਂਦੇ ਨੇ। ਉਦਾਹਰਨ ਹੈ ਮੈਂ, ਤੁਸੀਂ, ਉਹ। ਨਿਸ਼ਚੈਵਾਚਕ ਕਿਹੜੇ ਹੁੰਦੇ ਆ? ਜਿਹੜੇ ਸ਼ਬਦ ਕਿਸੇ ਦੂਰ ਜਾਂ ਫਿਰ ਨੇੜੇ ਦੀ ਵਸਤੂ ਜਾਂ ਵਿਅਕਤੀ ਵੱਲ ਇਸ਼ਾਰਾ ਕਰਕੇ ਉਸ ਦੀ ਥਾਂ ਵਰਤੇ ਦੇ ਵਰਤ ਵਰਤੇ ਜਾਂਦੇ ਨੇ। ਉਦਾਹਰਨ ਹੁੰਦੇ ਹੈਗੀ ਜੀ ਆਪਣੇ ਕੋਲ ਇਹ ਤੇ ਉਹ, ਠੀਕ ਹੈ। ਇਹ ਹੁੰਦੇ ਆਪਣੇ ਕੋਲ ਨਿਸ਼ਚੈਵਾਚਕ। ਤੇ ਬਾਕੀ ਇਸ ਪ੍ਰਕਾਰ ਤੁਹਾਡਾ ਸਾਰਾ ਕੁਐਸਚਨ ਪੇਪਰ ਸੀ, ਮੈਂ ਤੁਹਾਨੂੰ ਕੰਪਲੀਟ ਕਰਾਈ ਤੇ ਫੁੱਲ ਸੋਲੂਸ਼ਨ ਦੇ ਨਾਲ, ਤੇ ਪੀਡੀਐਫ ਵੀ ਜਲਦੀ ਅਪਲੋਡ ਕਰਾਂਗੇ। ਤੇ ਤਿਆਰੀ ਸਾਰੇ ਕੁਐਸਚਨ ਪੇਪਰ ਦੀ ਤੁਸੀਂ ਕਰ ਲੈਣੀ, ਕਿਉਂਕਿ ਇਹੀ ਪੇਪਰ ਤੁਹਾਡੇ ਕੱਲ੍ਹ ਦੇ ਪੇਪਰ ਵਿੱਚ ਵੇਖਣ ਨੂੰ ਮਿਲ ਸਕਦਾ। ਜਿਵੇਂ ਕਿ ਤੁਸੀਂ ਇੰਗਲਿਸ਼ ਦਾ ਕਿਹਾ ਸੀ ਕਿ ਇਹੀ ਆਇਆ, ਇਸ ਕਰਕੇ ਤੁਹਾਡੇ ਲਈ ਇਹ ਸਾਰਾ ਕੁਐਸਚਨ ਪੇਪਰ ਲੈ ਕੇ ਆਏ ਸੀ। ਬਾਕੀ ਜਲਦੀ ਜਲਦੀ ਸਾਰਾ ਕੁਐਸਚਨ ਪੇਪਰ ਸੋਲਵ ਕਰ ਲਓ, ਯਾਨੀ ਸੋਲਵ ਤਾਂ ਕਰਾਏ ਤੇ ਰਿਵਾਈਜ਼ ਕਰ ਲਓ, ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਨੂੰ ਸ਼ੇਅਰ ਕਰ ਦੇਣਾ ਦੱਬ ਕੇ। ਤੇ ਚਲੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਤੇ, ਧੰਨਵਾਦ।